ਸੰਗਤ ਜੀ, ਸਕਿੱਪ ਨਾ ਕਰਿਓ। ਇੱਕ ਸ਼ਬਦ ਆਪ ਜੀ ਨੂੰ ਸਰਵਣ ਕਰਾਉਣਾ ਹੈ, ਪਰ ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਇੱਕ ਸਾਖੀ ਹੈ ਜੋ ਸ਼ਾਇਦ ਤੁਸੀਂ ਵੀ ਪਹਿਲਾਂ ਸੁਣੀ ਹੋਵੇ। ਇੱਕ ਨਗਰ ਦੇ ਵਿੱਚ ਨਾ ਇੱਕ ਬਹੁਤ ਤਗੜਾ ਪਹਿਲਵਾਨ ਸੀਗਾ। ਉਸ ਦੇ ਨਗਰ ਦੇ ਵਿੱਚ ਨਾ ਅਖਾੜਾ ਲੱਗਦਾ ਪਹਿਲਵਾਨਾਂ ਦਾ, ਤੇ ਉਹਦੀ ਜਿਹੜੀ ਝੰਡੀ ਹੁੰਦੀ ਹੈ ਨਾ, ਸਭ ਤੋਂ ਉੱਚੀ ਹੁੰਦੀ ਹੈ, ਮਤਲਬ ਕਿ ਉਹਦੇ ਲੜਨ ਦਾ ਮੁੱਲ ਜਿਹੜਾ ਨਾ ਸਭ ਤੋਂ ਵੱਡਾ ਰੱਖਿਆ ਜਾਂਦਾ। ਐਲਾਨ ਕੀਤਾ ਜਾਂਦਾ ਕਿ ਜਿਹੜਾ ਇਸ ਪਹਿਲਵਾਨ ਨੂੰ ਹਰਾ ਦੇਗਾ, ਉਹਨੂੰ ਇਹ ਸਾਰੀ ਰਕਮ ਪ੍ਰਾਪਤ ਹੋਏਗੀ। ਪਰ ਉਹ ਪਹਿਲਵਾਨ ਐਡਾ ਤਗੜਾ ਸੀ ਕਿ ਉਹਦੇ ਨਾਲ ਲੜਨ ਵਾਸਤੇ ਕੋਈ ਵੀ ਖੜ੍ਹਾ ਨਹੀਂ ਹੁੰਦਾ, ਕੋਈ ਵੀ ਰਾਜ਼ੀ ਨਹੀਂ ਹੁੰਦਾ। ਉਸੇ ਨਗਰ ਦਾ ਨਾ ਇੱਕ ਬੰਦਾ ਉਸ ਪਹਿਲਵਾਨ ਨਾਲ ਲੜਨ ਵਾਸਤੇ ਤਿਆਰ ਹੋ ਜਾਂਦਾ। ਤੇ ਪਹਿਲਵਾਨ ਵੀ ਸੋਚਦਾ ਵੀ ਪਤਾ ਨਹੀਂ ਮੇਰੇ ਨਗਰ ਦਾ ਐਡਾ ਕਿਹੜਾ ਤਗੜਾ ਆਦਮੀ ਹੈ ਜਿਹੜਾ ਮੇਰੇ ਨਾਲ ਲੜਨ ਵਾਸਤੇ ਤਿਆਰ ਹੈ। ਸੋ ਉਹ ਅਖਾੜੇ ਵਿੱਚ ਜਾਂਦਾ ਹੈ ਤੇ ਉਡੀਕ ਕਰਦਾ ਵੀ ਕਿਹੜਾ ਬੰਦਾ ਹੈ ਜਿਹਨੇ ਮੇਰੇ ਵਾਸਤੇ ਲੜਨ ਵਾਸਤੇ ਹਾਮੀ ਭਰੀ ਹੈ। ਸੋ ਇੰਨੇ ਨੂੰ ਨਾ ਉਸ ਅਖਾੜੇ ਦੇ ਵਿੱਚ ਇੱਕ ਬੜਾ ਕਮਜ਼ੋਰ ਜਿਹਾ ਬੰਦਾ, ਕਮਜ਼ੋਰ ਜਿਹਾ ਆਮ ਘਰੇਲੂ ਬੰਦਾ, ਜਿਹਦਾ ਪਹਿਲਵਾਨੀ ਨਾਲ ਕੋਈ ਲੈਣਾ ਲੇਗਾ ਤੇਗਾ ਨਹੀਂ, ਸੋ ਉਹ ਲੜਨ ਵਾਸਤੇ ਉਸ ਅਖਾੜੇ ਵਿੱਚ ਆ ਜਾਂਦਾ। ਇਹ ਜਿਹੜਾ ਪਹਿਲਵਾਨ ਸੀ, ਇਹ ਦਿਲ ਦਾ ਬੜਾ ਨੇਕ ਤੇ ਸੁਥਰਾ ਸੀ, ਭਾਵ ਕਿ ਨਿਮਰਤਾ ਵਾਲਾ ਬੰਦਾ ਸੀ। ਹਾਲਾਂਕਿ ਬਹੁਤ ਤਗੜਾ ਸੀ ਪਹਿਲਵਾਨ ਸਰੀਰਕ ਤੌਰ ਤੇ ਵੀ, ਪਰ ਹਾਲਾਂਕਿ ਬਹੁਤ ਨਰਮ ਦਿਲ ਦਾ ਸੀ। ਤੇ ਇਹਨੇ ਵੇਖਿਆ ਵੀ ਬੰਦਾ ਬੜਾ ਕਮਜ਼ੋਰ ਹੈ, ਇਹ ਖਾਨਦਾਨੀ ਪਹਿਲਵਾਨ ਵੀ ਨਹੀਂ ਲੱਗਦਾ, ਪਰ ਪਤਾ ਨਹੀਂ ਇਹਦੀ ਕੀ ਮਜਬੂਰੀ ਹੈ ਕਿ ਇਹ ਮੇਰੇ ਨਾਲ ਲੜਨ ਵਾਸਤੇ ਆ ਗਿਆ। ਸ਼ਾਇਦ ਵੱਡੀ ਰਕਮ ਵੇਖ ਕੇ ਮੇਰੇ ਨਾਲ ਲੜਨ ਵਾਸਤੇ ਆਇਆ। ਤੇ ਉਹਨੇ ਸੋਚਿਆ ਲੜਨ ਤੋਂ ਪਹਿਲਾਂ ਮੈਂ ਇਹਦੇ ਨਾਲ ਦੋ ਚਾਰ ਗੱਲਾਂ ਹੀ ਕਰ ਲਵਾਂ, ਹੋ ਨਾ ਹੋਵੇ ਵੀ ਗਰੀਬ ਮਾਰ ਹੋ ਜਾਏ, ਵੀ ਮੇਰੇ ਹੱਥੋਂ ਮਾਰਿਆ ਜਾਏ। ਸੋ ਉਹ ਜਾ ਕੇ ਉਹਨਾਂ ਨਾਲ ਗੱਲ ਕਰਦਾ, ਜਿਹੜਾ ਕਮਜ਼ੋਰ ਬੰਦਾ, ਜਿਹੜਾ ਉਹਦੇ ਨਾਲ ਲੜਨ ਵਾਸਤੇ ਪਹਿਲਵਾਨੀ ਦੇ ਅਖਾੜੇ ਵਿੱਚ ਆਇਆ ਹੁੰਦਾ। ਸੋ ਜਾ ਕੇ ਪੁੱਛਦਾ, ਭਈ ਤੇਰੀ ਕੀ ਮਜਬੂਰੀ ਹੈ ਕਿ ਤੂੰ ਮੇਰੇ ਨਾਲ ਲੜਨ ਵਾਸਤੇ ਆਇਆ? ਕਿਉਂਕਿ ਮੇਰੇ ਨਾਲ ਘੁਲਣ ਵਾਸਤੇ ਵੱਡੇ ਵੱਡੇ ਪਹਿਲਵਾਨ ਵੀ ਰਾਜ਼ੀ ਨਹੀਂ ਹੋਏ, ਹਾਲਾਂਕਿ ਜਿਹੜੇ ਲੜ ਸਕਦੇ ਸੀ ਉਹ ਵੀ ਰਾਜ਼ੀ ਨਹੀਂ ਹੋਏ, ਡਰਦੇ ਸੀ ਮੇਰੇ ਤੋਂ। ਪਰ ਤੂੰ ਇੰਨਾ ਕਮਜ਼ੋਰ ਹੈ ਤੇ ਤੇਰਾ ਪਹਿਲਵਾਨੀ ਨਾਲ ਵੀ ਕੋਈ ਲੈਣਾ ਦੇਣਾ ਨਹੀਂ, ਪਰ ਤੂੰ ਕਿਉਂ ਅਖਾੜੇ ਵਿੱਚ ਮੇਰੇ ਨਾਲ ਲੜਨ ਵਾਸਤੇ ਆ ਗਿਆ? ਉਹਨੇ ਦੱਸਿਆ ਕਿ ਮੈਂ ਇੱਕ ਤੇਰੇ ਹੀ ਨਗਰ ਦਾ ਬੜਾ ਗਰੀਬ ਆਦਮੀ ਹਾਂ, ਮੇਰੀ ਧੀ ਦੀ ਸ਼ਾਦੀ ਹੈ, ਵਿਆਹ ਹੈ, ਤੇ ਉਹਦੇ ਵਿਆਹ ਵਾਸਤੇ ਮੇਰੇ ਕੋਲ ਕੋਈ ਵੀ ਪੈਸਾ ਨਹੀਂ। ਮੈਂ ਸੋਚਿਆ ਤੇਰੇ ਨਾਲ ਲੜਨ ਵਾਸਤੇ ਵੱਡੀ ਰਕਮ ਰੱਖੀ ਗਈ ਹੈ, ਹਾਰਨ ਵਾਲੇ ਨੂੰ ਵੀ ਕੀਮਤ ਮਿਲਣੀ ਹੈ, ਰਕਮ ਮਿਲਣੀ ਹੈ। ਮੈਂ ਸੋਚਿਆ ਮੈਂ ਹਾਰ ਹੀ ਜਾਵਾਂਗਾ ਤੇ ਸ਼ਾਇਦ ਕੁਝ ਮੈਨੂੰ ਪੈਸਾ ਮਿਲੇਗਾ, ਉਹ ਮੈਂ ਆਪਣੇ ਬੱਚੇ ਦੇ ਵਿਆਹ ਤੇ ਲਾ ਲਾਂਗਾ। ਜਦੋਂ ਪਹਿਲਵਾਨ ਇਹ ਗੱਲ ਸੁਣਦਾ, ਉਹਦਾ ਦਿਲ ਪਸੀਚਿਆ ਜਾਂਦਾ ਤੇ ਉਹ ਕਹਿੰਦਾ, ਤੂੰ ਹਾਰਨ ਦੀ ਰਕਮ ਕਿਉਂ ਲੈਣੀ ਹੈ? ਤੂੰ ਜਿੱਤਣ ਦੀ ਰਕਮ ਲੈ। ਉਹ ਆਦਮੀ ਹੈਰਾਨ ਹੋ ਜਾਂਦਾ ਕਿ ਹਾਰਨ ਦੀ, ਕਿਉਂਕਿ ਮੈਂ ਤੇਰੇ ਨਾਲ ਲੜ ਕੇ ਜਿੱਤ ਨਹੀਂ ਸਕਦਾ, ਮੈਂ ਤੇ ਤੇਰੇ ਤੋਂ ਹਾਰ ਹੀ ਜਾਵਾਂਗਾ, ਇਸ ਕਰਕੇ ਮੈਂ ਜਿੱਤਣ ਵਾਲੀ ਰਕਮ ਕਿਵੇਂ ਲੈ ਸਕਦਾ? ਕਹਿੰਦਾ, ਜੇ ਮੈਂ ਆਪ ਹਾਰ ਜਾਵਾਂ।